Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸੜਕੀ ਹਾਦਸਿਆਂ ਨੂੰ ਰੋਕਣ ਦੇ ਲਈ ਟ੍ਰੈਫਿਕ ਪੁਲਿਸ ਵੱਲੋਂ ਅਕਸਰ ਸੈਮੀਨਾਰ ਲਗਾਏ ਜਾਂਦੇ ਨੇ ਤਾਂ ਜੋ ਸੜਕ ਤੇ ਵਾਪਰ ਰਹੇ ਹਾਦਸਿਆਂ ਨੂੰ ਰੋਕਿਆ ਜਾ ਸਕੇ, ਪਰ ਇਸ ਦੇ ਬਾਵਜੂਦ ਕੁਝ ਲੋਕ ਅਜਿਹੇ ਨੇ ਜੋ ਕਿ ਸੜਕ ਨਿਯਮਾਂ ਦਾ ਪਾਲਨ ਨਹੀਂ ਕਰਦੇ, ਜਿਸ ਦਾ ਖਮਿਆਜਾ ਦੂਸਰੇ ਲੋਕਾਂ ਨੂੰ ਭੁਗਤਣਾ ਪੈਂਦਾ ਹੈ। ਅਜਿਹਾ ਹੀ ਕੁਝ ਪਠਾਨਕੋਟ ਦੇ ਚੱਕੀ ਪੁਲ ਵਿਖੇ ਬੀਤੀ ਰਾਤ ਵੇਖਣ ਨੂੰ ਮਿਲਿਆ, ਜਿੱਥੇ ਇੱਕ ਟਰੱਕ ਨੇ ਸਕੂਟਰ ਸਵਾਰ ਨੂੰ ਦਰੜ ਦਿੱਤਾ ਅਤੇ ਸਕੂਟਰ ਸਵਾਰ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਪਰਿਵਾਰ ਨੇ ਕਿਹਾ ਕਿ ਉਹ ਆਪਣੇ ਕਿਸੇ ਰਿਸ਼ਤੇਦਾਰ ਦੇ ਘਰ ਜਾ ਰਹੇ ਸਨ। ਅੱਗੇ ਅੱਗੇ ਉਹਨਾਂ ਦਾ ਬੇਟਾ ਜਾ ਰਿਹਾ ਸੀ ਅਤੇ ਪਿੱਛੇ ਉਹ ਜਾ ਰਹੇ ਸਨ। ਉਹਨਾਂ ਦੱਸਿਆ ਕਿ ਪਿੱਛੋਂ ਤੇਜ਼ ਰਫ਼ਤਾਰ ਆਏ ਟਰੱਕ ਨੇ ਉਹਨਾਂ ਦੇ ਬੇਟੇ ਨੂੰ ਦਰੜ ਦਿੱਤਾ ਅਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ, ਜਿਸ ਦੇ ਬਾਅਦ ਇਸ ਸਬੰਧੀ ਪੁਲਿਸ ਅਨੁਸੂਚਿਤ ਕੀਤਾ ਗਿਆ ਅਤੇ ਪੁਲਿਸ ਨੇ ਮ੍ਰਿਤਕ ਦੇਹ ਨੂੰ ਸਿਵਲ ਹਸਪਤਾਲ ਵਿਖੇ ਪੋਸਟਮਾਰਟਮ ਲਈ ਪਹੁੰਚਾਇਆ। ਇਸ ਮੌਕੇ ਮ੍ਰਿਤਕ ਦਾ ਪਰਿਵਾਰ ਇਨਸਾਫ ਦੀ ਗੋਹਰ ਲਗਾਉਂਦਾ ਹੋਇਆ ਦਿਸਿਆ। ਪਠਾਨਕੋਟ ਤੋਂ ਬਿਊਰੋ ਰਿਪੋਰਟ।
ਮੈਂ ਬੱਚਾ ਮੇਰਾ ਜਾ ਰਿਹਾ ਸੀ, ਕੱਲ ਜਗਰਾਤਾ ਸੀ ਸਾਡੇ ਘਰ।
ਅੱਛਾ ਜੀ।
ਸਾਡੇ ਦ- ਉੱਥੇ ਉਹ ਮਾਸੀ ਆਪਣੀ ਦੀ ਕੁੜੀ ਨੂੰ ਲੈਣ ਵਾਸਤੇ ਜਾ ਰਿਹਾ ਸੀ। ਉਹਨਾਂ ਦੀ ਥੋੜੀ ਦੂਰੀ ਦੇ ਪਿੱਛੇ ਪਿੱਛੇ ਅਸੀਂ ਜਾ ਰਹੇ ਸੀ ਦੋ ਜਣੇ, ਮੈਂ ਸੀ ਤੇ ਸਾਲੀ ਦਾ ਮੁੰਡਾ ਸੀ ਜਿਹੜਾ ਮੇਰੇ ਨਾਲ ਖੜਾ ਹੈ, ਤੇ ਜਾ ਰਿਹਾ ਥੋੜੀ ਦੂਰ ਪਿੱਛੇ ਗੱਡੀ ਆਈ ਤਾਂ ਅਸੀਂ ਥੋੜੇ ਪਿੱਛੇ ਹੋ ਗਏ, ਉਹ ਮੁੰਡਾ ਅੱਗੇ ਹੋ ਗਿਆ। ਪਿੱਛੋਂ ਟਰਾਲਾ ਆਇਆ, ਟਰਾਲੇ ਨੇ ਉਹਨੂੰ ਕੁਚਲ ਦਿੱਤਾ, ਉਹਦੇ ਸੱਟ ਮਾਰੀ ਹੈ, ਉਹ ਡਿਵਾਈਡਰ ਦੇ ਨਾਲ ਵੱਜਾ, ਮੌਕੇ ਤੇ ਮਾਰ ਮੌਤ ਹੋ ਗਈ ਉਹਦੀ।
ਜੀ, ਮੌਕੇ ਦੀ ਡੈਥ ਹੋ ਗਈ?
ਡੈਥ ਹੋ ਗਈ ਹੈ।
ਕੀ ਮੰਗ ਹੈ ਤੁਹਾਡੀ?
ਕਿ ਮੇਰੀ ਮੰਗ ਕੀ ਹੈ ਮਹਾਰਾਜ, ਬੱਚਾ ਤਾਂ ਮੇਰਾ ਮਿਲਣਾ ਨਹੀਂ ਹੁਣ। ਹੁਣ ਮੇਰੀ ਇਹੋ ਆਸ ਹੈ ਕਿ- ਕਿ ਪੁਲਿਸ ਦੇ ਅੱਗੇ ਮੇਰੀ ਇਹੋ ਹੀ ਹੈ, ਮੈਨੂੰ ਨਿਆਂ ਦਿੱਤਾ ਜਾਏ ਮੈਨੂੰ।